ਦਮ ਪੀੜਾ ਉੱਠਿਆ ਜੀ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਜੀ, ਦਮ ਪੀੜਾ ਉੱਠਿਆ।
ਹੁਣ ਮੁਜਰਾ ਦੇਖਣ ਦੇ ਲਈ ਦੂਰ ਜਾਣ ਦੀ ਲੋੜ ਨਹੀਂ ਹੈ। ਜਲੰਧਰ ਦੇ ਦਿਲ ਦੇ ਵਿੱਚ ਹੀ ਇੱਕ ਅਜਿਹਾ ਖੁੱਲ੍ਹਾ ਡਾਂਸ ਬਾਰ ਸਥਾਪਿਤ ਹੋ ਗਿਆ ਹੈ, ਜੋ ਸ਼ਹਿਰ ਵਾਸੀਆਂ ਨੂੰ ਹੈਰਾਨ ਕਰ ਦੇਣ ਵਾਲਾ ਹੈ। ਐਤਵਾਰ ਰਾਤ ਨੂੰ ਜਲੰਧਰ ਹੁਸ਼ਿਆਰਪੁਰ ਰੋਡ ਦੇ ਫਲਾਈਓਵਰ ਨੇੜੇ ਸਕੋਚ ਗਾਰਡਨ ਨਾਂ ਦੇ ਠੇਕੇ ਦੇ ਨਾਲ ਬਣੇ ਅਹਾਤੇ ਦੇ ਵਿੱਚ ਰੋਸ਼ਨੀ, ਢੋਲਕ ਦੀ ਧੁਨ ਅਤੇ ਉੱਚੀ ਆਵਾਜ਼ ਦੇ ਵਿੱਚ ਪਾਕਿਸਤਾਨੀ ਗੀਤਾਂ ਦੇ ਨਾਲ ਮਾਹੌਲ ਗੂੰਜ ਰਿਹਾ ਸੀ, ਜਿੱਥੇ ਸ਼ਰਾਬ ਦੇ ਨਾਲ-ਨਾਲ ਸ਼ਬਾਬ, ਹੁੱਕਾ ਤੇ ਪਾਕਿਸਤਾਨੀ ਗੀਤਾਂ ਤੇ ਮੁਜਰਾ ਵੀ ਹੁੰਦਾ ਹੈ। ਐਤਵਾਰ ਦੀ ਰਾਤ ਇੱਥੇ ਮੁਜਰਾ ਨਾਚ ਖੁੱਲੇ ਆਮ ਹੋ ਰਿਹਾ ਸੀ, ਬਲਕਿ ਸ਼ਰਾਬ, ਹੁੱਕਾ ਤੇ ਸ਼ਬਾਬ ਵੀ ਪੂਰੇ ਜ਼ੋਰ ਤੇ ਸੀ। ਮੁਜਰੇ ਲਈ ਸਪੈਸ਼ਲ ਤੌਰ ਤੇ ਮਹੰਤ ਬੁਲਾਏ ਗਏ, ਜੋ ਰਾਤ ਨੂੰ ਰੰਗੀਨ ਕਰ ਰਹੇ ਸੀ। ਇੱਥੇ ਖਾਸ ਇੰਤਜ਼ਾਮ ਵੀ ਕੀਤਾ ਜਾਂਦਾ ਹੈ, ਜੋ ਮੌਕੇ ਤੇ ਆ ਕੇ ਮਸਤੀ ਨੂੰ ਹੋਰ ਤੇਜ਼ ਕਰ ਰਿਹਾ ਸੀ। ਇਹ ਸਾਰਾ ਮਾਹੌਲ ਰਾਤ ਦੇ ਹਨੇਰੇ ਦੇ ਵਿੱਚ ਬਣਾਇਆ ਜਾਂਦਾ ਹੈ, ਪਰ ਜਾਣਕਾਰੀ ਮਿਲੀ ਹੈ ਕਿ ਇਹ ਸਭ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਚੱਲ ਰਿਹਾ ਹੈ। ਲੋਕਾਂ ਨੇ ਕਿਹਾ ਕਿ ਇੱਥੇ ਆਉਣ ਵਾਲੇ ਹਰ ਵਿਅਕਤੀ ਨੂੰ ਬਿਨਾਂ ਕਿਸੇ ਰੁਕਾਵਟ ਦੇ ਸ਼ਰਾਬ, ਹੁੱਕਾ, ਸ਼ਬਾਬ ਦੀ ਸੇਵਾ ਅਤੇ ਰੰਗੀਨ ਮਨੋਰੰਜਨ ਮਿਲਦਾ ਹੈ। ਇਹ ਘਟਨਾ ਜਲੰਧਰ ਪੁਲਿਸ ਦੇ ਮੋਹਰੇ ਵੱਡੇ ਸਵਾਲ ਖੜੇ ਕਰ ਰਹੀ ਹੈ। ਜਲੰਧਰ ਦੇ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਵੱਲੋਂ ਦਾਅਵੇ ਕੀਤੇ ਜਾਂਦੇ ਹਨ ਕਿ ਰਾਤ 11 ਵਜੇ ਸਭ ਬੰਦ ਹੋ ਜਾਣਾ ਚਾਹੀਦਾ ਹੈ। ਉੱਥੇ ਹੀ ਪੁਲਿਸ ਦੀ ਨੱਕ ਹੇਠ ਸ਼ਰਾਬ, ਸ਼ਬਾਬ, ਹੁੱਕੇ ਦਾ ਖੇਡ ਸਵਾਲੀਆ ਨਿਸ਼ਾਨ ਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਹੈ? ਕਮੈਂਟ ਬਾਕਸ ਦੇ ਵਿੱਚ ਕਰੋ ਕਮੈਂਟ।